ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਲੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਜੀ। ਆਪਾਂ ਅਕਸਰ ਲੋਕਾਂ ਨੂੰ ਆਪਣੀਆਂ ਮੁਸ਼ਕਲਾਂ ਦੇ ਹੱਲ ਲਈ, ਜਿਹੜੀਆਂ ਬੇਸਿਕ ਮੁਸ਼ਕਲਾਂ ਆਪਾਂ ਕਹਿੰਦੇ ਹਾਂ ਜੀ, ਆਮ ਰੋਜ਼ਮਰਾ ਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੇ, ਜਿਵੇਂ ਮੁਹੱਲੇ ਦੇ ਵਿੱਚ ਕੂੜੇ ਦਾ ਡੰਪ ਪਿਆ ਹੋਣਾ ਜੀ, ਜਾਂ ਹੱਡਾ ਰੋੜੀ ਹੋਣੀ, ਜਾਂ ਅਵਾਰਾ ਪਸ਼ੂਆਂ ਦੇ ਮਰਨ ਉਪਰੰਤ ਲੋਕਾਂ ਵੱਲੋਂ ਸ਼ਹਿਰ ਦੇ ਬਾਹਰ ਜਿਹੜਾ ਹੈ ਮਰੇ ਹੋਏ ਡੰਗਰਾਂ ਨੂੰ ਸਿੱਟ ਦੇਣਾ ਤੇ ਉਹਦਾ ਕੋਈ ਵਾਲੀ ਵਾਰਸ ਨਾ ਹੋਣਾ, ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਸਰਕਾਰਾਂ ਦੇ ਨਾਲ ਦੋ ਦੋ ਹੱਥ ਕਰਦੇ ਆਪਾਂ ਦੇਖਿਆ ਹੈ। ਭਾਵੇਂ ਇਹ ਜਿਹੜੀਆਂ ਮੁਸ਼ਕਲਾਂ ਨੇ ਇਹ ਬਹੁਤ ਵੱਡੀ ਜਿਹੜੀ ਹੈ ਮੁਸੀਬਤ ਹੈ ਆਮ ਲੋਕਾਂ ਦੇ ਜਨ ਜੀਵਨ ਵਿੱਚ, ਪਰ ਇਹਨਾਂ ਮੁਸੀਬਤਾਂ ਦਾ ਕਦੇ ਚਰਚਾ ਜਿਹੜਾ ਹੈ ਉਹ ਵੱਡੇ ਪੱਧਰ ਤੇ ਕਦੇ ਵੀ ਮੀਡੀਆ ਦੇ ਵਿੱਚ ਨਹੀਂ ਹੁੰਦਾ ਹੈ, ਨਹੀਂ ਦੇਖਿਆ ਗਿਆ ਕਿਸੇ ਵੀ ਪੱਧਰ ਦੇ ਉੱਤੇ, ਚਾਹੇ ਸੋਸ਼ਲ ਮੀਡੀਆ ਹੈ ਚਾਹੇ ਮੇਨ ਸਟ੍ਰੀਮ ਮੀਡੀਆ, ਕਦੇ ਇਹਨਾਂ ਗੱਲਾਂ ਦਾ ਜਿਹੜਾ ਸਮੱਸਿਆਵਾਂ ਦਾ ਜਿਹੜਾ ਉਹ ਜ਼ਿਕਰ ਜਾਂ ਚਰਚਾ ਜਿਹੜੀ ਹੈ ਉਹ ਨਹੀਂ ਹੁੰਦੀ ਹੈਗੀ। ਹੁਣ ਇਹ ਸਮੱਸਿਆ ਜਿਹੜੀ ਹੈ ਉਹ ਸਾਰੇ ਸੂਬੇ ਦੀ ਸਾਂਝੀ ਸਮੱਸਿਆ ਹੈ, ਇਹ ਤਾਂ ਹੈ ਨਹੀਂਗਾ ਕਿ ਇੱਕ ਛੋਟੇ ਸ਼ਹਿਰ ਜਾਂ ਇੱਕ ਇਕੱਲੇ ਕਸਬੇ ਦੀ ਇਹ ਸਮੱਸਿਆ ਹੋਵੇ, ਸਾਰੇ ਹੀ ਪੰਜਾਬ ਦੀ, ਸਾਰੇ ਹੀ ਸੂਬੇ ਦੀ ਇਹ ਸਮੱਸਿਆ ਹੈ। ਪਰ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਹੈ ਕਿ ਪੰਜਾਬ ਦੇ ਵਿੱਚ ਇਸ ਸਮੱਸਿਆ ਦਾ ਜਿਹੜਾ ਇੱਕ ਸਮਾਧਾਨ ਜਿਹਨੂੰ ਆਪਾਂ ਕਹਿ ਦਈਏ ਜਾਂ ਹੱਲ ਹੈ ਉਹ ਕੱਢਿਆ ਗਿਆ। ਉਹ ਹੱਲ ਜਿਹੜਾ ਹੈ ਉਹ ਜਦੋਂ ਆਪਰੇਸ਼ਨਲਾਈਜ਼ ਹੋਣ ਲੱਗਿਆ ਜਾਂ ਉਹ ਜਦੋਂ ਚਾਲੂ ਹੋਣ ਲੱਗਿਆ ਤਾਂ ਲੋਕਾਂ ਨੇ ਇਸ ਦਾ ਜਿਹੜਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਸਮੱਸਿਆ ਦਾ ਵਿਰੋਧ ਨਹੀਂ ਹੋ ਰਿਹਾ, ਸਮੱਸਿਆ ਦਾ ਜੋ ਹੱਲ ਹੈ ਜੋ ਕੱਢਿਆ ਗਿਆ ਹੈ ਉਸ ਦਾ ਜਿਹੜਾ ਇਹ ਵਿਰੋਧ ਹੋ ਰਿਹਾ ਹੈ। ਹੁਣ ਇਹ ਮਾਜਰਾ ਪੂਰਾ ਕੀ ਹੈ, ਕੀ ਮਸਲਾ ਹੈ? ਇਹ ਲੁਧਿਆਣਾ ਜ਼ਿਲ੍ਹੇ ਦੇ ਨੂਰਪੁਰ ਬੇਟ ਦੇ ਨੇੜੇ ਇੱਕ ਪਲਾਂਟ ਲੱਗਿਆ ਹੈਗਾ ਜੀ। ਫੁੱਲੀ ਆਟੋਮੇਟਿਡ ਪਲਾਂਟ ਹੈ ਇਹ ਪੂਰਾ, ਯਾਨੀ ਦੀ ਜਿਹੜਾ ਆਪਾਂ ਕਹਿੰਦੇ ਆ ਕਿ ਆਟੋਮੈਟਿਕ ਪਲਾਂਟ ਹੈ। ਉਹਦੇ ਵਿੱਚ ਪਸ਼ੂਆਂ ਦੀਆਂ ਜਿਹੜੀਆਂ ਲੋਥਾਂ ਨੇ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਇਹਨਾਂ ਨੂੰ ਇਸ ਤੋਂ ਮੁਰਗੀਆਂ ਦੀ ਜਿਹੜੀ ਖੁਰਾਕ ਹੈ, ਪੈਲੇਟਸ ਜਿਹਨੂੰ ਆਪਾਂ ਕਹਿੰਦੇ ਆ, ਜੋ ਰੈਡੀਮੇਡ ਖੁਰਾਕ ਮਿਲਦੀ ਹੈ, ਉਹ ਜਿਹੜੀ ਹੈ ਉਹ ਤਿਆਰ ਕੀਤੀ ਜਾਣੀ ਸੀ, ਬਣਾਈ ਜਾਣੀ ਸੀ। ਇਸ ਪਲਾਂਟ ਦੇ ਵਿੱਚ ਜਿਹੜੇ ਉਹ ਪਸ਼ੂਆਂ ਦੇ ਸਿੰਗ ਤੇ ਖੁਰ ਨੇ ਉਹਨਾਂ ਨੂੰ ਅਲੱਗ ਕਰਕੇ ਬਾਕੀ ਜਿਹੜੀ ਸਾਰੀ ਬਾਡੀ ਹੈ, ਲੋਥ ਹੈ, ਉਹਨੂੰ ਜਿਹੜਾ ਹੈ ਇਸ ਕੰਮ ਦੇ ਲਈ ਵਰਤਿਆ ਜਾਣਾ ਸੀਗਾ ਜੀ। ਪਰ ਜਿਹੜਾ ਇਹ ਪਲਾਂਟ ਹੈ ਜਿਹਦੀ ਸ਼ੁਰੂਆਤ ਜਿਹੜੀ ਹੈ ਦੋ ਹਜ਼ਾਰ ਉੱਨੀ ਦੇ ਵਿੱਚ ਨੋਇਡਾ ਦੀ ਇੱਕ ਪ੍ਰਾਈਵੇਟ ਕੰਪਨੀ ਹੈ ਜੀ, ਐਸ ਡੀ ਐਂਟਰਪ੍ਰਾਈਜ਼ਸ, ਉਹਨਾਂ ਵੱਲੋਂ ਇਸ ਪਲਾਂਟ ਨੂੰ ਸ਼ੁਰੂ ਕੀਤਾ ਗਿਆ ਬਣਾਉਣਾ ਤੇ ਦੋ ਹਜ਼ਾਰ ਇੱਕੀ ਦੇ ਜੁਲਾਈ ਮਹੀਨੇ ਦੇ ਵਿੱਚ ਇਸ ਪਲਾਂਟ ਨੇ ਜਿਹੜਾ ਹੈ ਆਪਰੇਸ਼ਨਲਾਈਜ਼, ਜਿਹਨੂੰ ਆਪਾਂ ਕਹਿੰਦੇ ਵੀ ਚਾਲੂ ਹੋ ਜਾਣਾ ਸੀਗਾ, ਇਹਦਾ ਉਦਘਾਟਨ ਹੋ ਜਾਣਾ ਸੀਗਾ। ਪਰ ਪਿਛਲੇ ਤਿੰਨ ਸਾਲਾਂ ਦੇ ਵਿੱਚ ਕਈ ਵਾਰ ਕੋਸ਼ਿਸ਼ ਹੋਈ ਇਸ ਪਲਾਂਟ ਨੂੰ ਜਿਹੜੀ ਚਾਲੂ ਕਰਨ ਦੀ, ਪਰ ਜਿਹੜੇ ਆਸ-ਪਾਸ ਦੇ ਪਿੰਡ ਨੇ, ਉਹਨਾਂ ਦੇ ਬਾਰਾਂ ਪਿੰਡਾਂ ਦੇ ਲੋਕ ਨੇ ਜਿਹੜੇ, ਉਹਨਾਂ ਨੇ ਵਿਰੋਧ ਦੇ ਚੱਲਦਿਆਂ ਉਹਨਾਂ ਨੇ ਇਹਦਾ ਪੁਰਜ਼ੋਰ ਵਿਰੋਧ ਕੀਤਾ ਤੇ ਹਜੇ ਤੱਕ ਉਸ ਵਿਰੋਧ ਕਰਕੇ ਪਲਾਂਟ ਜਿਹੜਾ ਹੈ ਸ਼ੁਰੂ ਨਹੀਂ ਹੋ ਸਕਿਆ। ਤਿੰਨ ਸਾਲ ਦੇ ਲਗਭਗ ਦਾ ਸਮਾਂ ਹੋ ਗਿਆ ਪਲਾਂਟ ਨੂੰ ਮੁਕੰਮਲ ਤੌਰ ਤੇ ਬਣ ਕੇ ਤਿਆਰ ਹੋਏ, ਪਰ ਇਹ ਪਲਾਂਟ ਜਿਹੜਾ ਹੈ ਉਹ ਚਾਲੂ ਨਹੀਂ ਹੋ ਸਕਿਆ। ਹੁਣ ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਭਾਰਤ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਕੁੱਲ ਤਿੰਨ ਪਲਾਂਟ ਨੇ ਜੀ। ਇੱਕ ਦਿੱਲੀ ਦੇ ਵਿੱਚ ਪਲਾਂਟ ਹੈ, ਇੱਕ ਜੋਧਪੁਰ ਦੇ ਵਿੱਚ ਪਲਾਂਟ ਹੈ ਤੇ ਤੀਜਾ ਪਲਾਂਟ ਜਿਹੜਾ ਹੈ ਉਹ ਲੁਧਿਆਣੇ ਦੇ ਵਿੱਚ ਲੱਗਿਆ ਹੋਇਆ ਹੈ। ਹੁਣ ਜਿਹੜਾ ਲੁਧਿਆਣੇ ਵਾਲਾ ਪਲਾਂਟ ਹੈ, ਇਹਨੂੰ ਕਿਹਾ ਜਾਂਦਾ ਕਿ ਸਭ ਤੋਂ ਲੇਟੈਸਟ ਟੈਕਨੋਲੋਜੀ ਇਹਦੇ ਵਿੱਚ ਜਿਹੜੀ ਹੈ ਵਰਤੀ ਗਈ ਹੈ। ਜਿਵੇਂ ਪਹਿਲਾਂ ਹੀ ਕਿਹਾ ਕਿ ਫੁੱਲੀ ਆਟੋਮੈਟਿਕ ਜਿਹੜਾ ਪਲਾਂਟ ਹੈ, ਇੱਕ ਦਿਨ ਦੇ ਵਿੱਚ ਇਹ ਪਲਾਂਟ ਦੀ ਜਿਹੜੀ ਕਪੈਸਿਟੀ ਹੈ ਉਹ ਡੇਢ ਸੌ ਪਸ਼ੂਆਂ ਨੂੰ ਜਿਹੜੀ ਸੰਭਾਲਣ ਦੀ ਕਪੈਸਿਟੀ ਹੈ, ਜਿਹਦੇ ਵਿੱਚ ਸੌ ਵੱਡੇ ਪਸ਼ੂ ਆਪਾਂ ਕਹਿ ਸਕਦੇ ਹਾਂ ਤੇ ਪੰਜਾਹ ਛੋਟੇ ਪਸ਼ੂ ਜਿਹੜੇ ਨੇ ਉਹ ਇਹਦੇ ਵਿੱਚ ਰਲਵਾਂ ਮਿਲਵਾਂ ਕਰਕੇ ਜਾਣੀ ਦੀ ਡੇਢ ਸੌ ਪਸ਼ੂਆਂ ਨੂੰ ਸੰਭਾਲਣ ਦੀ ਕਪੈਸਿਟੀ ਜਿਹੜੀ ਹੈ ਇਸ ਪਲਾਂਟ ਦੇ ਵਿੱਚ ਹੈ। ਹੁਣ ਜਦੋਂ ਇਹ ਤਿੰਨ ਸਾਲ ਤੋਂ ਚੱਲ ਨਹੀਂ ਸਕਿਆ ਹੈ ਤਾਂ ਉੱਥੋਂ ਦੇ ਲੁਧਿਆਣਾ ਦੇ ਇੱਕ ਲੋਕਲ ਜਿਹੜੇ ਨੇ ਇਨਵਾਇਰਮੈਂਟਲਿਸਟ ਨੇ, ਵਾਤਾਵਰਨ ਪ੍ਰੇਮੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਜੀ, ਉਹਨਾਂ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ ਉਹਦੇ ਵਿੱਚ ਕੇਸ ਕਰ ਦਿੱਤਾ ਕਿ ਬਾਰ-ਬਾਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਜਿਹੜਾ ਲੁਧਿਆਣਾ ਪ੍ਰਸ਼ਾਸਨ ਹੈ, ਐਡਮਿਨਿਸਟ੍ਰੇਸ਼ਨ ਹੈ, ਉਹ ਇਸ ਨੂੰ ਚਾਲੂ ਕਰਨ ਦੇ ਵਿੱਚ ਨਾਕਾਮਯਾਬ ਹੈ ਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜਾ ਹੈ ਉਹ ਇਸ ਨੂੰ ਇਹਦੇ ਵਿੱਚ ਆਵੇ, ਮੈਦਾਨ 'ਚ ਆਵੇ ਤੇ ਪਲਾਂਟ ਨੂੰ ਜਿਹੜਾ ਹੈ ਚਾਲੂ ਕਰਨ ਦੇ ਵਿੱਚ ਮਦਦ ਕਰੇ। ਹੁਣ ਉਹਨਾਂ ਦਾ ਜੋ ਕਹਿਣਾ ਹੈ ਗਿੱਲ ਸਾਹਿਬ ਦਾ, ਉਹ ਇਹ ਹੈ ਕਿ ਲੁਧਿਆਣਾ ਤੇ ਜਲੰਧਰ ਜਿਹੜਾ ਹੈ ਉਸ ਇਲਾਕੇ ਦੇ ਜਿੰਨੇ ਵੀ ਮਰੇ ਹੋਏ ਪਸ਼ੂ ਨੇ ਉਹਨਾਂ ਨੂੰ ਸਤਲੁਜ ਦੇ ਕੰਢੇ ਇੱਕ ਹੱਡਾ ਰੂੜੀ ਬਣੀ ਹੋਈ ਹੈ ਜੀ, ਉੱਥੇ ਸਿੱਟ ਦਿੱਤਾ ਜਾਂਦਾ ਹੈ ਤੇ ਉੱਥੇ ਕੋਈ ਉਹਨਾਂ ਦੀ ਸਾਰ ਲੈਣ ਵਾਲਾ ਨਹੀਂ ਹੈ ਤੇ ਜਿਹੜਾ ਖਰਾਬ ਗਲਿਆ ਸੜਿਆ ਉਹਨਾਂ ਪਸ਼ੂਆਂ ਦਾ ਮਾਸ ਹੁੰਦਾ ਹੈ, ਉਹ ਆਂਤੜੀਆਂ ਨੇ ਉਹਨਾਂ ਦੀਆਂ, ਖੂਨ ਹੈ, ਟੌਕਸਨਸ, ਜੋ ਵੀ ਸਾਰਾ ਕੁਛ ਹੁੰਦਾ ਹੈ, ਉਹ ਦਰਿਆ ਦੇ ਪਾਣੀ ਦੇ ਵਿੱਚ ਜਿਹੜਾ ਹੈ ਉਹ ਮਿਲ ਜਾਂਦਾ ਹੈ ਤੇ ਉਹਨੂੰ ਬਹੁਤ ਜ਼ਿਆਦਾ ਪ੍ਰਦੂਸ਼ਿਤ ਕਰ ਦਿੰਦਾ ਹੈ। ਹੱਡਾ ਰੂੜੀ ਦਾ ਹੀ ਇੱਕ ਜਿਹੜਾ ਚਲਨ ਹੈ, ਇੱਕ ਪਰੰਪਰਾ ਹੈ, ਆਪਾਂ ਉਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਚਾਰੇ ਪਾਸੇ ਹੀ ਇਹ ਪ੍ਰਚਲਨ ਹੈ ਇਹਦਾ, ਪ੍ਰਫੁੱਲਿਤ ਕਹਿ ਲਓ ਇਹਨੂੰ, ਉਹ ਹੈ ਕਿ ਸ਼ਹਿਰ ਦੇ ਬਾਹਰੋਂ ਬਾਹਰ ਕੋਈ ਇੱਕ ਐਸੀ ਸੁਨਸਾਨ ਜਗ੍ਹਾ ਜਿਹਨੂੰ ਚੁਣ ਲਿਆ ਜਾਂਦਾ ਹੈ, ਉੱਥੇ ਜਿਹੜਾ ਹੈ ਪਸ਼ੂਆਂ ਨੂੰ ਚੱਕ ਕੇ ਸਿੱਟ ਦਿੱਤਾ ਜਾਂਦਾ ਹੈ, ਉੱਥੇ ਉਹ ਆਪੇ ਹੀ ਗਲ ਸੜ ਕੇ ਜਿਹੜਾ ਹੈ ਉਹ ਧਰਤੀ ਦੇ ਵਿੱਚ ਖੱਪ ਜਾਂਦੇ ਨੇ। ਉਹਨਾਂ ਦਾ ਕੋਈ ਜਿਹੜਾ ਹੈ ਉਹ ਹੱਲ ਨਹੀਂ ਹੈ। ਉਹਦਾ ਜਿਹੜਾ ਓਨਾ ਚਿਰ ਜੋ ਪ੍ਰਦੂਸ਼ਣ ਹੈ ਜਾਂ ਜੋ ਸਮੈਲ ਹੈ, ਜੋ ਵੀ ਇੱਕ ਹੋਰ ਸਮੱਸਿਆ ਵੀ ਹੈ ਕਿ ਜਿੱਥੇ ਉਹ ਸਿੱਟਦੇ ਹੋ ਤਾਂ ਉੱਥੇ ਅਵਾਰਾ ਕੁੱਤਿਆਂ ਦੀਆਂ ਜਿਹੜੇ ਝੁੰਡ ਨੇ, ਉਹ ਉੱਥੇ ਇਹਨਾਂ ਨੂੰ ਲੋਥਾਂ ਨੂੰ ਆਪਣਾ ਖਾਣਾ ਬਣਾਉਣ ਦੇ, ਆਪਣਾ ਸ਼ਿਕਾਰ ਸਮਝ ਕੇ ਖਾਂਦੇ ਨੇ ਤੇ ਉਹ ਉਹਨਾਂ ਤੇ ਉਹ ਖੁੰਖਾਰ ਜਿਹੜਾ ਹੈ ਰੂਪ ਧਾਰਨ ਕਰ ਜਾਂਦੇ ਨੇ। ਤੇ ਪਿਛਲੇ ਬਹੁਤ ਟਾਈਮ ਦੇ ਵਿੱਚ ਆਪਾਂ ਦੇਖਿਆ ਵੀ ਹੈ ਕਿ ਇਹੋ ਜਿਹੇ ਕੁੱਤਿਆਂ ਦੇ ਜਿਹੜੇ ਝੁੰਡ ਨੇ, ਉਹ ਹੁਣ ਬੱਚਿਆਂ ਨੂੰ ਵੀ ਜਿਹੜਾ ਹੈ ਉਹ ਪੈਣ ਲੱਗ ਗਏ ਜਾਂ ਬਜ਼ੁਰਗਾਂ ਨੂੰ ਵੀ ਪੈਣ ਲੱਗ ਗਏ ਤੇ ਕਈ ਮੌਤਾਂ ਇਸ ਤਰੀਕੇ ਨਾਲ ਵੀ ਹੋ ਚੁੱਕੀਆਂ ਨੇ। ਬਹਰਹਾਲ ਉਹ ਇੱਕ ਅਲੱਗ ਸਮੱਸਿਆ ਹੈ। ਇਸ ਸਮੱਸਿਆ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਹੁਣ, ਸਤਲੁਜ ਦੇ ਵਿੱਚ ਆਪਾਂ ਇੱਕ ਪਾਸੇ ਤਾਂ ਇਹ ਗੱਲ ਕਰ ਰਹੇ ਹਾਂ ਕਿ ਜੀ ਆਹ ਜੋ ਪ੍ਰਦੂਸ਼ਣ ਹੈ ਉਹ ਹੋ ਰਿਹਾ ਹੈ, ਦੂਜੇ ਪਾਸੇ ਬੁੱਢੇ ਨਾਲੇ ਦਾ ਸਭ ਨੂੰ ਪਤਾ ਹੈ ਲੁਧਿਆਣੇ ਦੇ ਵਿੱਚ ਕਿੰਨਾ ਵੱਡਾ ਯੋਗਦਾਨ ਹੈ ਪ੍ਰਦੂਸ਼ਣ ਨੂੰ ਲੈ ਕੇ, ਉਹ ਵੀ ਸਾਰਾ ਸਤਲੁਜ ਦੇ ਵਿੱਚ ਗਿਰਦਾ ਹੈ। ਸ਼ਹਿਰ ਦੀਆਂ ਫੈਕਟਰੀਆਂ ਨੇ ਜਿਹੜੀਆਂ ਡਾਈਆਂ ਦੇ ਕੈਮੀਕਲ ਨੇ, ਉਹ ਇਸੇ ਉਹਦੇ ਵਿੱਚ ਸਤਲੁਜ 'ਚ ਜਾਂਦੇ ਨੇ। ਹੋਰ ਵੀ ਕਈ ਫੈਕਟਰੀਆਂ ਦਾ ਪਾਣੀ ਜਿਹੜਾ ਹੈ ਦੂਸ਼ਿਤ ਪ੍ਰਦੂਸ਼ਣ ਜਿਹੜਾ ਹੈ ਉਹ ਇਸ ਸਤਲੁਜ ਦੇ ਵਿੱਚ ਜਾ ਕੇ ਮਿਲਦਾ ਹੈ। ਸੋ ਸਤਲੁਜ ਦੇ ਵਿੱਚ ਪ੍ਰਦੂਸ਼ਣ ਦੀ ਸਮੱਸਿਆ ਵੀ ਕੋਈ ਨਵੀਂ ਜਿਹੜੀ ਸਮੱਸਿਆ ਨਹੀਂ ਹੈ। ਪਿੱਛੇ ਜਿਹੇ ਇੱਕ ਸੁਸਾਇਟੀ ਵੀ ਜਿਹੜੀ ਹੈ ਸਤਲੁਜ ਦੇ ਨਾਂ ਤੇ ਬਣੀ ਹੈ, ਜੋ ਕਹਿੰਦੀ ਹੈ ਕਿ ਅਸੀਂ ਸਤਲੁਜ ਦੇ ਪਾਣੀ ਦਾ ਜਿਹੜਾ ਹੈ ਬਚਾਅ ਜਾਂ ਸੰਭਾਲ ਕਰਨ ਵਾਸਤੇ ਬਣੀ ਹੈ। ਬੜੇ ਬੁੱਧੀਜੀਵੀ ਜਿਹੜੇ ਨੇ ਉਹਦੇ ਮੈਂਬਰ ਬਣੇ ਹੋਏ ਨੇ। ਉਹਨਾਂ ਨੇ ਵੀ ਸ਼ਾਇਦ ਇਸ ਦਾ ਕੋਈ ਨੋਟਿਸ ਲਿਆ ਜਾਂ ਨਹੀਂ, ਮੈਨੂੰ ਪਤਾ ਨਹੀਂ ਹੈ ਜੀ। ਪਰ ਵੀਹ ਅਗਸਤ ਨੂੰ ਜਿਹੜਾ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਇਸ ਮਾਮਲੇ ਦੀ ਤਰੀਕ ਹੈ ਜਿਹੜੀ ਆਉਣ ਵਾਲੀ ਆ ਵੀਹ ਤਰੀਕ ਹੈ, ਉਦੋਂ ਇਸ ਮਾਮਲੇ ਨੂੰ ਸੁਣਵਾਈ ਜਿਹੜੀ ਹੈ ਹੋਣੀ ਹੈ। ਉਸ ਤੋਂ ਪਹਿਲਾਂ ਹੀ ਬਾਈ ਜੁਲਾਈ ਨੂੰ ਜਿਹੜੇ ਲੁਧਿਆਣਾ ਦੇ ਕਮਿਸ਼ਨਰ ਨੇ, ਮਿਊਨਿਸਪਲ ਕਮਿਸ਼ਨਰ ਨੇ ਸੰਦੀਪ ਰਿਸ਼ੀ ਜੀ, ਉਹਨਾਂ ਨੇ ਇੱਕ ਰਿਪੋਰਟ ਸੌਂਪੀ ਹੈ ਜੀ ਜਿਹੜੇ ਡਿਪਟੀ ਕਮਿਸ਼ਨਰ ਨੇ ਸਾਕਸ਼ੀ ਸਾਹਨੀ ਉਹਨਾਂ ਨੂੰ। ਤੇ ਉਹਨਾਂ ਵਿੱਚ ਲਿਖਿਆ ਹੈ ਰਿਸ਼ੀ ਸਾਹਿਬ ਨੇ ਕਿ ਇਹ ਪਲਾਂਟ ਨੂੰ ਸ਼ਾਇਦ ਜਿਹੜਾ ਹੁਣ ਸ਼ਿਫਟ ਕਰਨਾ ਪਵੇ ਕਿਸੇ ਹੋਰ ਥਾਂ ਦੇ ਉੱਤੇ, ਕਿਉਂਕਿ ਅਸੀਂ ਇੱਥੇ ਯਤਨ ਕਰਕੇ ਦੇਖ ਲਏ ਨੇ। ਪਰ ਜਿਹੜਾ ਇਹਦਾ ਅੰਤਮ ਫੈਸਲਾ ਹੈ ਉਹ ਚੰਡੀਗੜ੍ਹ 'ਚ ਜਿਹੜੇ ਬੈਠੇ ਵੱਡੇ ਅਧਿਕਾਰੀ ਨੇ ਉਹਨਾਂ ਦੇ ਕੋਲ ਹੀ, ਉਹਨਾਂ ਨੇ ਲੈਣਾ ਹੈ। ਇਹ ਡੀਸੀ ਲੈਵਲ ਤੇ ਆ ਰਿਸ਼ੀ ਸਾਹਿਬ ਦੇ ਕੋਲ ਤਾਂ ਇਹ ਜਿਹੜਾ ਹੈ ਲੈਣ ਦੀ ਪਾਵਰ ਸ਼ਾਇਦ ਨਹੀਂ ਹੈ। ਪਰ ਰਿਸ਼ੀ ਸਾਹਿਬ ਜਿਹੜੇ ਨੇ ਉਹ ਇਹ ਕਹਿੰਦੇ ਨੇ ਕਿ ਸਤਾਰਾਂ ਜੁਲਾਈ ਨੂੰ ਅਸੀਂ ਇੱਕ ਜਿਹੜਾ ਹੈ ਨਵੀਂ ਕੋਸ਼ਿਸ਼ ਜਿਹੜੀ ਹੈ, ਲੇਟੈਸਟ ਅਟੈਂਪਟ ਜਿਹੜਾ ਹੈ ਇਸ ਪਲਾਂਟ ਨੂੰ ਚਲਾਉਣ ਦਾ ਕੀਤਾ ਸੀਗਾ। ਉਹਦੇ ਵਿੱਚੋਂ ਦੋ ਸੌ ਦੇ ਕਰੀਬ ਕਹਿੰਦੇ ਅਸੀਂ ਪੁਲਿਸ ਵਾਲਿਆਂ ਨੂੰ ਵੀ ਨਾਲ ਲੈ ਕੇ ਗਏ ਸੀ, ਠੇਕੇਦਾਰ ਸੀ, ਉਹਨਾਂ ਦੀ ਲੇਬਰ ਸੀ, ਸਾਰੇ ਅਸੀਂ ਉੱਥੇ ਗਏ ਪਲਾਂਟ ਨੂੰ ਚਾਲੂ ਕਰਨ ਲਈ। ਪਰ ਜਿਹੜੇ ਉੱਥੇ ਪ੍ਰਦਰਸ਼ਨਕਾਰੀ ਨੇ ਉਹ ਪਹਿਲਾਂ ਹੀ ਜਿਹੜਾ ਮੇਨ ਗੇਟ ਦੇ ਉੱਤੇ ਪੱਕਾ ਧਰਨਾ ਲਾ ਕੇ ਬੈਠੇ ਹੋਏ ਨੇ ਤੇ ਜਦੋਂ ਸਾਨੂੰ ਉਹਨਾਂ ਨੇ ਆਉਂਦੇ ਦੇਖਿਆ, ਉਹਨਾਂ ਨੇ ਫਟਾਫਟ ਜਿਹੜਾ ਹੈ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਬੁਲਾ ਕੇ ਵੱਡਾ ਇਕੱਠ ਕਰ ਲਿਆ ਤੇ ਇਸ ਕਰਕੇ ਜੋ ਹੈ ਅਸੀਂ ਉਸ ਪਲਾਂਟ ਨੂੰ ਚਾਲੂ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਇਹ ਰਿਸ਼ੀ ਸਾਹਿਬ ਦਾ ਕਹਿਣਾ ਹੈ ਤੇ ਉਹ ਹੁਣ ਕਹਿੰਦੇ ਨੇ ਕਿ ਚਲੋ ਇਹਦਾ ਕਿਤੇ ਹੋਰ ਹੀ ਜਿਹੜਾ ਇਹਨੂੰ ਪਲਾਂਟ ਨੂੰ ਸ਼ਿਫਟ ਕਰਨਾ ਚਾਹੀਦਾ ਹੈ। ਪਰ ਸ਼ਾਇਦ ਉਹ ਇਹ ਭੁੱਲ ਜਾਂਦੇ ਨੇ ਕਿ ਜੋ ਬੰਦੇ ਨੇ ਕਰੋੜਾਂ ਰੁਪਏ ਲਾਏ ਨੇ, ਜਿਹਨੇ ਇਨਵੈਸਟਮੈਂਟ ਕੀਤੀ ਹੈ ਇਸ ਪਲਾਂਟ ਦੇ ਵਿੱਚ, ਉਸ ਬੰਦੇ ਦਾ ਇਹ ਸਾਰੇ ਪ੍ਰਕਰਨ ਦੇ ਵਿੱਚ ਕੀ ਦੋਸ਼ ਹੈ, ਉਹ ਉਹਦਾ ਜਿਹੜਾ ਘਾਟਾ ਹੈ ਉਹਨੂੰ ਕੌਣ ਪੂਰਾ ਕਰੇਗਾ। ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਹੈ ਉਹ ਆਉਣੀ ਚਾਹੀਦੀ ਹੈ, ਉਹ ਆ ਨਹੀਂ ਰਹੀ, ਉਹ ਉਹਦੇ ਵਾਸਤੇ ਕੀ ਜਿਹੜੇ ਨੇ ਕਦਮ ਚੁੱਕੇ ਜਾਣੇ ਨੇ। ਖੈਰ, ਇਹਨਾਂ ਤੋਂ ਪਹਿਲਾਂ, ਇਹ ਸਾਰੀਆਂ ਗੱਲਾਂ ਕਰਨ ਤੋਂ ਪਹਿਲਾਂ ਆਪਾਂ ਇਤਰਾਜ਼ ਦੀ ਗੱਲ ਜ਼ਰੂਰ ਕਰੀਏ ਕਿ ਜਿਹੜਾ ਪਿੰਡ ਵਾਸੀ ਨੇ ਉਹਨਾਂ ਦੇ ਇਤਰਾਜ਼ ਕੀ ਨੇ, ਉਹ ਇਹ ਪਲਾਂਟ ਲੱਗਣਾ ਕਿਉਂ ਨਹੀਂ ਦੇਣ ਚਾਹੁੰਦੇ। ਇਹ ਵੀ ਇੱਕ ਜ਼ਰੂਰੀ ਜਿਹੜਾ ਹੈ ਪੱਖ ਹੈ ਜਿਹੜਾ ਸੁਣਿਆ ਜਾਣਾ ਚਾਹੀਦਾ ਹੈ। ਸੋ ਇਤਰਾਜ਼ ਉਹਨਾਂ ਦਾ ਕੀ ਹੈ? ਇਤਰਾਜ਼ ਉਹਨਾਂ ਦਾ ਇੱਕ ਤਾਂ ਇਹ ਕਹਿੰਦੇ ਜੀ ਇੱਥੇ ਮੁਸ਼ਕ ਮਾਰੂਗਾ ਜੀ, ਜਿਹੜਾ ਜੇ ਡੰਗਰ ਇੱਥੇ ਮਰੇ ਹੋਏ ਪਸ਼ੂਆਂ ਨੂੰ ਤੁਸੀਂ ਲੈ ਕੇ ਆਓਗੇ ਪਲਾਂਟ 'ਚ ਤਾਂ ਆਲੇ ਦੁਆਲੇ ਉਹਦਾ ਮੁਸ਼ਕ ਫੈਲੂਗਾ। ਫਿਰ ਉਹ ਕਹਿੰਦੇ ਨੇ ਜੀ ਧਰਤੀ ਹੇਠਲਾ ਪਾਣੀ ਗੰਦਲਾ ਹੋ ਜਾਊਗਾ, ਕਿਉਂ ਹੋ ਜਾਊਗਾ, ਕਿਵੇਂ ਹੋ ਜਾਊਗਾ, ਉਹਦੇ ਬਾਰੇ ਉਹ ਕੋਈ ਇਸ ਤਰ੍ਹਾਂ ਦੀ ਠੋਸ ਗੱਲ ਨਹੀਂ ਕਰ ਰਹੇ। ਫਿਰ ਉਹ ਕਹਿੰਦੇ ਨੇ ਜੀ ਕਿ ਆਲੇ ਦੁਆਲੇ ਦੇ ਪਿੰਡਾਂ ਦਾ ਪਲਾਂਟ ਲੱਗਣ ਕਰਕੇ ਮਾਹੌਲ ਖਰਾਬ ਹੋ ਜਾਊਗਾ ਤੇ ਜਿਹੜੀ ਸਾਡਾ ਹੋ ਸਕਦਾ ਸਮਾਜਿਕ ਜਿਹੜਾ ਹੈ ਤਾਣਾ ਬਾਣਾ ਉਹ ਵਿਗੜ ਜਾਏ, ਸਾਡੇ ਰਿਸ਼ਤੇਦਾਰ ਨਹੀਂ ਆਉਣਗੇ ਜੀ, ਸਾਡੇ ਜ਼ਮੀਨਾਂ ਦੇ ਰੇਟ ਸ਼ਾਇਦ ਘੱਟ ਜਾਣ ਇਸ ਪਲਾਂਟ ਕਰਕੇ, ਜਾਂ ਹੋ ਸਕਦਾ ਜੀ ਸਾਡੇ ਪਿੰਡ ਦੇ ਵਿੱਚ ਰਿਸ਼ਤੇ ਨਾ ਹੋਇਆ ਕਰਨ ਕਿਉਂਕਿ ਇੱਥੇ ਸਮੈਲ ਆਇਆ ਕਰੂਗੀ ਪਲਾਂਟ ਦੀ। ਆਹ ਉਹਨਾਂ ਦੇ ਜਿਹੜੇ ਨੇ ਇਤਰਾਜ਼ ਨੇ। ਪਰ ਇਹ ਇਤਰਾਜ਼ ਜਾਂ ਤਾਂ ਉਹ ਪਲਾਂਟ ਚੱਲਦਾ ਹੁੰਦਾ ਉਹਦੇ ਨਾਲ ਇਹ ਕਠਿਨਾਈਆਂ ਉਹਨਾਂ ਨੂੰ ਆਈਆਂ ਹੁੰਦੀਆਂ ਫੇਰ ਹੁੰਦੇ ਤਾਂ ਸਮਝਿਆ ਜਾ ਸਕਦਾ ਸੀ, ਪਰ ਇਹ ਇਤਰਾਜ਼ ਉਹਨਾਂ ਦੇ ਹੈਗੇ ਨੇ। ਸੋ ਸਰਕਾਰ ਨੇ ਇਹਨਾਂ ਇਤਰਾਜ਼ਾਂ ਨੂੰ ਦੂਰ ਕਰਨ ਲਈ ਕੀ ਕੀਤਾ? ਪਹਿਲਾਂ ਤਾਂ ਉਹਨਾਂ ਨੇ ਇੱਕ ਹੀ ਕਦਮ ਚੱਕਿਆ ਕਿ ਉਹਨਾਂ ਨੇ ਕੁਝ ਬੰਦਿਆਂ ਨੂੰ ਜਿਹੜਾ ਹੈ ਉਹ ਜੋਧਪੁਰ ਪਲਾਂਟ ਦੇ ਵਿੱਚ ਦੌਰਾ ਕਰਨ ਵਾਸਤੇ ਭੇਜਿਆ ਕਿ ਦੇਖੋ ਜੀ ਉੱਥੇ ਪਲਾਂਟ ਚੱਲ ਰਿਹਾ ਹੈ, ਤੁਸੀਂ ਜਾ ਕੇ ਦੇਖ ਕੇ ਆ ਜਾਓ ਕਿ ਉੱਥੇ ਇਹ ਦਿੱਕਤਾਂ ਆ ਰਹੀਆਂ ਨੇ ਜਾਂ ਨਹੀਂ ਆ ਰਹੀਆਂ। ਹੁਣ ਉੱਥੇ ਪਲਾਂਟ ਦੇ ਵਿੱਚ ਜਿਹੜੇ ਗਏ ਨੇ ਜੀ, ਉਹਨਾਂ ਦੇ ਵਿੱਚ ਜਦੋਂ ਵਾਪਸ ਆਏ ਤਾਂ ਬਲਬੀਰ ਸਿੰਘ ਨੇ ਰਸੂਲਪੁਰ ਪਿੰਡ ਦੇ ਜਿਹੜੇ ਨੇ ਐਕਸ ਸਰਪੰਚ ਨੇ ਜੀ, ਉਹ ਉਹ ਇਸ ਪ੍ਰਦਰਸ਼ਨ ਨੂੰ ਜਿਹੜਾ ਹੈ ਲੀਡ ਕਰ ਰਹੇ ਨੇ, ਅਗਵਾਈ ਕਰ ਰਹੇ ਨੇ। ਉਹਨਾਂ ਨੇ ਆ ਕੇ ਕਿਹਾ, ਉਹ ਕਹਿੰਦੇ ਜੀ ਨਹੀਂ, ਉੱਥੇ ਤਾਂ ਛੇ ਛੇ ਕਿਲੋਮੀਟਰ ਦੂਰ ਤੱਕ ਵੀ ਜਿਹੜਾ ਹੈ ਲੋਕ ਦੁਖੀ ਨੇ ਉਸ ਪਲਾਂਟ ਤੋਂ। ਪਰ ਰਿਸ਼ੀ ਸਾਹਿਬ ਕਹਿੰਦੇ ਨੇ ਕਿ ਉਹ ਪਲਾਂਟ ਤਾਂ ਜਿਹੜਾ ਹੈ ਇਸ ਪਲਾਂਟ ਨਾਲੋਂ ਪੁਰਾਣਾ ਹੈ, ਆਊਟਡੇਟਡ ਹੈ, ਇਹ ਜਿਹੜਾ ਨਵੀਂ ਟੈਕਨੋਲੋਜੀ ਹੈ, ਇੱਥੇ ਸਾਰਾ ਕੁਝ ਜਿਹੜਾ ਹੈ ਕਵਰਡ ਹੈ, ਬੰਦ ਉਹਦੇ ਵਿੱਚ ਹੋਣਾ ਹੈ, ਬਾਹਰ ਖੁੱਲ੍ਹੇ 'ਚ ਕੁਝ ਨਹੀਂ ਹੋਣਾ ਹੈ। ਪਰ ਇਹ ਚੀਜ਼ਾਂ ਤਾਂ ਉਹਨਾਂ ਨੂੰ ਉੱਥੇ ਜੋਧਪੁਰ ਭੇਜਣ ਤੋਂ ਪਹਿਲਾਂ ਉਹਨਾਂ ਨੂੰ ਇਹ ਫਰਕ ਜਿਹੜਾ ਹੈ ਦਿਖਾਇਆ ਜਾਣਾ ਚਾਹੀਦਾ ਸੀ, ਜਾਂ ਗੱਲ ਜਾਂ ਜੇ ਫਰਕ ਇੰਨਾ ਜ਼ਿਆਦਾ ਹੈ ਫਿਰ ਉੱਥੇ ਭੇਜਣ ਦੀ ਵੀ ਲੋੜ ਕਿਉਂ ਸੀ, ਇਹ ਵੀ ਇੱਕ ਸਵਾਲ ਹੈ। ਵਾਕਿਆ ਹੀ ਉੱਥੇ ਲੋਕ ਦੁਖੀ ਨੇ ਜੋਧਪੁਰ ਦੇ ਤੇ ਉੱਥੇ ਇਤਰਾਜ਼ ਕਿਉਂ ਨਹੀਂ ਉੱਠਿਆ ਹੈ, ਇਹ ਵੀ ਜਿਹੜਾ ਹੈ ਸਵਾਲਾਂ ਦੇ ਘੇਰੇ ਵਿੱਚ ਇੱਕ ਜਿਹੜਾ ਫੈਕਟ ਹੈ ਜਾਂ ਇੱਕ ਪੱਖ ਹੈ। ਦੂਸਰਾ ਫਿਰ ਉਹਨਾਂ ਨੇ ਕੀ ਕੀਤਾ ਪੰਜਾਬ ਸਰਕਾਰ ਨੇ, ਜਾਂ ਉਹਨਾਂ ਨੇ ਕੀ ਕੀਤਾ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਜਿਹੜਾ ਹੈ, ਪੀ ਪੀ ਸੀ ਬੀ ਜਿਹੜਾ ਅਦਾਰਾ ਹੈ ਪੰਜਾਬ ਸਰਕਾਰ ਦਾ, ਉਹਨਾਂ ਦੀ ਇੱਕ ਟੀਮ ਨੂੰ ਦਿੱਲੀ ਭੇਜਿਆ ਕਿ ਦਿੱਲੀ ਵੀ ਜਿਹੜਾ ਪਲਾਂਟ ਹੈ ਉਹ ਬੜਾ ਕਾਮਯਾਬੀ ਦੇ ਨਾਲ ਚੱਲ ਰਿਹਾ ਹੈ, ਉੱਥੇ ਜਾ ਕੇ ਦੇਖ ਕੇ ਆਓ ਕਿ ਉਹ ਪਲਾਂਟ 'ਚ ਕੀ ਹੋ ਰਿਹਾ ਹੈ, ਉਹ ਕਿਉਂ ਚੱਲ ਰਿਹਾ ਹੈ। ਸੋ ਜਿਹੜੀ ਇੱਕ ਟੀਮ ਹੈ ਉਹ ਦਿੱਲੀ ਗਈ, ਉਹਨਾਂ ਨੇ ਦੌਰਾ ਕੀਤਾ ਤੇ ਆ ਕੇ ਜਿਹੜੀ ਉਹਨਾਂ ਨੇ ਰਿਪੋਰਟ ਜਿਹੜੀ ਹੈ ਉਹ ਜਮ੍ਹਾਂ ਕਰਾਈ, ਉਹ 'ਚ ਉਹਨਾਂ ਨੇ ਲਿਖਿਆ ਹੈ ਇਹ ਰਿਪੋਰਟ ਮੇਰਾ ਖਿਆਲ ਦੋ ਜੁਲਾਈ ਨੂੰ, ਇਸੇ ਦੋ ਜੁਲਾਈ ਨੂੰ ਉਹਨਾਂ ਨੇ ਆ ਕੇ ਜਿਹੜੀ ਹੈ ਜਮ੍ਹਾਂ ਕਰਾਈ ਹੈ। ਉਹਦੇ ਵਿੱਚ ਇਹ ਲਿਖਿਆ ਹੈ ਕਿ ਜਿਹੜਾ ਦਿੱਲੀ ਦਾ ਪਲਾਂਟ ਹੈ, ਉੱਥੇ ਇੱਕ ਸੋਲਿਡ ਵੇਸਟ ਮੈਨੇਜਮੈਂਟ ਕੰਪਲੈਕਸ ਹੈ, ਇੱਕ ਪੂਰਾ ਕੰਪਲੈਕਸ ਹੈ ਜਿਹੜਾ ਸੋਲਿਡ ਵੇਸਟ ਮੈਨੇਜਮੈਂਟ ਲਈ ਬਣਿਆ ਹੋਇਆ ਹੈ। ਉਹਦੇ ਅੰਦਰ ਹੀ ਜਿਹੜਾ ਹੈ ਉਹ ਸਲਾਟਰ ਹਾਊਸਸ ਨੇ, ਜਿਵੇਂ ਝਟਕਾ ਖਾਨਾ ਆਪਾਂ ਕਹਿ ਦਿੰਦੇ ਹਾਂ ਮੀਟ ਵਾਸਤੇ, ਕੱਟਣ ਵਾਸਤੇ, ਮੀਟ ਦੀਆਂ ਦੁਕਾਨਾਂ ਨੇ, ਉੱਥੇ ਮਾਰਕੀਟ ਹੈ ਜੀ। ਤੇ ਇਸ ਤਰ੍ਹਾਂ ਦਾ ਪਲਾਂਟ ਜਿਹੜਾ ਹੈ ਉਹ ਸਾਰਾ ਕੁਝ ਜਿਹੜਾ ਹੈ ਉਹ ਇੱਕੋ ਕੰਧ ਦੀ ਚਾਰ ਦੀਵਾਰੀ ਦੇ ਅੰਦਰ ਇਕੱਠਾ ਇੱਕ ਥਾਂ ਤੇ ਹੀ ਕੰਮ ਕਰ ਰਹੇ ਨੇ। ਸ਼ਾਇਦ ਇਸ ਕਰਕੇ ਜਿਹੜਾ ਹੈ ਉਹ ਇਹ ਕਾਮਯਾਬ ਹੈ, ਅੱਡ ਅੱਡ ਥਾਵਾਂ ਤੇ ਨਹੀਂ ਹੈਗੇ। ਤੇ ਫਿਰ ਵੀ ਉਹਨਾਂ ਦਾ ਜੋ ਫਾਈਨਲ ਰਿਕਮੈਂਡੇਸ਼ਨ ਆ, ਉਹ ਇਹ ਕਹਿੰਦੇ ਵੀ ਹਾਈ ਲੈਵਲ ਜਿਹੜੇ ਅਧਿਕਾਰੀ ਨੇ ਉਹਨਾਂ ਦੀ ਮੀਟਿੰਗ ਕਰੋ, ਉਸ ਚੋਂ ਇਹਦਾ ਕੋਈ ਹੱਲ ਜਿਹੜਾ ਹੈ ਕੱਢਿਆ ਜਾ ਸਕਦਾ ਹੈ। ਸੋ ਆ ਜਿਹੜੀਆਂ ਕਾਰਵਾਈਆਂ ਨੇ ਉਹ ਹਜੇ ਤੱਕ ਸਰਕਾਰ ਵੱਲੋਂ ਹੋਈਆਂ ਨੇ, ਪਰ ਜਿਹੜਾ ਮਹੱਤਵਪੂਰਨ ਮੁੱਦਾ ਇਹ ਹੈ ਕਿ ਤਿੰਨ ਸਾਲ ਦਾ ਸਮਾਂ ਜਿਹੜਾ ਹੈ ਉਹ ਲੰਘ ਚੁੱਕਿਆ ਹੈ। ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਇੱਕ ਪਾਸੇ ਆਪਾਂ ਕਹਿੰਦੇ ਹਾਂ ਕਿ ਜਿਹੜੀ ਇੰਡਸਟਰੀ ਹੈ ਉਹ ਪੰਜਾਬ 'ਚ ਨਹੀਂ ਆ ਰਹੀ। ਪਹਿਲਾਂ ਵੀ ਆਪਾਂ ਸ਼ਾਇਦ ਕਿਸਾਨ ਯੂਨੀਅਨਾਂ ਦੇ ਪ੍ਰੋਟੈਸਟਾਂ ਦਾ ਜ਼ਿਕਰ ਕੀਤਾ, ਉਹ ਬਹੁਤ ਥਾਂ ਤੇ ਹੋਏ, ਪਰ ਇਸ ਤਰ੍ਹਾਂ ਦੇ ਵੀ ਜਿਹੜੇ ਨੇ ਉਹ ਕੇਸਿਸ ਬਹੁਤ ਸਾਹਮਣੇ ਆਏ ਨੇ ਪਿਛਲੇ ਕੁਝ ਸਮੇਂ ਦੇ ਵਿੱਚ ਕਿ ਜਿੱਥੇ ਵੀ ਕੋਈ ਫੈਕਟਰੀ ਲੱਗਣ ਜਾ ਰਹੀ ਹੈ, ਉਸ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਉੱਥੇ ਧਰਨਾ ਲਾ ਕੇ ਉਹਦਾ ਵਿਰੋਧ ਸ਼ੁਰੂ ਕਰ ਦਿੰਦੇ ਨੇ। ਚਾਹੇ ਉਹ ਇੱਕ ਮੇਰਾ ਖਿਆਲ ਬਠਿੰਡਾ ਏਰੀਆ ਦੇ ਵਿੱਚ ਪਰਾਲੀ ਨੂੰ ਲੈ ਕੇ ਇੱਕ ਫੈਕਟਰੀ ਲੱਗਣੀ ਸੀ, ਜਿੱਥੋਂ ਮੇਰਾ ਖਿਆਲ ਉਹਨਾਂ ਨੇ ਬਿਜਲੀ ਦਾ ਉਤਪਾਦਨ ਕਰਨਾ ਸੀ। ਕੋਈ ਹੋਰ ਵੀ ਬੜੀਆਂ ਫੈਕਟਰੀਆਂ ਦੇ ਵਿੱਚ ਇਸ ਤਰ੍ਹਾਂ ਦੀ ਦਿੱਕਤ ਆਈ ਹੈ ਕਿ ਜਿੱਥੇ ਵੀ ਲੱਗਣੀਆਂ ਹੁੰਦੀਆਂ ਨੇ ਪਹਿਲਾਂ ਉੱਥੇ ਵਿਰੋਧ ਸ਼ੁਰੂ ਹੋ ਜਾਂਦਾ ਹੈ। ਇਹ ਨਹੀਂ ਕਿ ਇਕੱਲੇ ਸਿਰਫ ਪਿੰਡ ਵਾਲੇ ਹੀ ਵਿਰੋਧ ਕਰ ਰਹੇ ਨੇ, ਉਹਨਾਂ ਦੇ ਵਿੱਚ ਲੋਕਲ ਲੀਡਰਸ਼ਿਪ ਜਿਹੜੀ ਹੈ ਉਹ ਸ਼ਾਮਿਲ ਹੋ ਜਾਂਦੀ ਹੈ। ਪੰਜਾਬ ਸਰਕਾਰ ਨੇ ਜਿਹੜਾ ਹੈ ਉਹ ਇਹਦੇ ਵਿੱਚ ਐਫ ਆਈ ਆਰ ਵੀ ਕੀਤੀ ਹੈ ਰਵਨੀਤ ਬਿੱਟੂ, ਜਿਹੜੇ ਕਿ ਹੁਣ ਮੰਤਰੀ ਬਣ ਗਏ ਨੇ ਮੋਦੀ ਕੈਬਨਿਟ ਦੇ ਵਿੱਚ, ਉਹਨਾਂ ਦੇ ਤੇ ਹੋਰ ਲੋਕਾਂ ਦੇ ਖਿਲਾਫ ਕਿ ਉਹ ਬਾਧਾ ਬਣ ਰਹੇ ਨੇ ਪਲਾਂਟ ਨੂੰ ਚਲਾਉਣ ਦੇ ਲਈ। ਐਨ ਜੀ ਟੀ ਜਿਹੜਾ ਹੈ, ਨੈਸ਼ਨਲ ਗ੍ਰੀਨ ਟ੍ਰਿਬਿਊਨਲ, ਉਹਨਾਂ ਨੇ ਪੰਜਾਬ ਦੇ ਚੀਫ ਸੈਕਟਰੀ ਨੂੰ ਵੀ ਇਹ ਆਰਡਰ ਦਿੱਤਾ ਹੈ ਕਿ ਇਹ ਪਤਾ ਕਰੋ ਕਿ ਕਿਉਂ ਨਹੀਂ ਜਿਹੜਾ ਹੈ, ਐਕਸਪਲੇਨ ਕਰੋ ਕਿ ਇਹ ਪਲਾਂਟ ਕਿਉਂ ਨਹੀਂ ਚੱਲ ਰਿਹਾ ਹੈ। ਹੁਣ ਇਹਦੇ ਵਿੱਚ ਜੋ ਇਤਰਾਜ਼ ਮੈਂ ਤੁਹਾਨੂੰ ਪਹਿਲਾਂ ਕਿਹਾ ਬਲਬੀਰ ਸਿੰਘ ਜੀ ਦੇ ਸੀ, ਉਹਨਾਂ ਦਾ ਇੱਕ ਇਤਰਾਜ਼ ਇਹ ਵੀ ਹੈ ਕਿ ਜੀ ਪੰਚਾਇਤ ਤੋਂ ਐਨ ਓ ਸੀ ਨਹੀਂ ਲਿਆ ਗਿਆ ਹੈ, ਜਦੋਂ ਕਿ ਇਹ ਜ਼ਮੀਨ ਜਿਹੜੀ ਹੈ ਮਿਊਨਿਸਪਲ ਕਾਰਪੋਰੇਸ਼ਨ ਦੀ ਜ਼ਮੀਨ ਹੈ, ਪਿੰਡ ਦੀ ਜ਼ਮੀਨ ਨਹੀਂ ਹੈ। ਤੇ ਮਿਊਨਿਸਪਲ ਕਾਰਪੋਰੇਸ਼ਨ ਦੀ ਜ਼ਮੀਨ ਦੇ ਉੱਤੇ ਕੁਝ ਪਲਾਂਟ ਲਾਉਣ ਲਈ ਕਿਸੇ ਪਿੰਡ ਦੇ ਪੰਚਾਇਤ ਤੋਂ ਐਨ ਓ ਸੀ ਲੈਣ ਦੀ ਲੋੜ ਹੈ ਜਾਂ ਨਹੀਂ, ਇਹ ਵੀ ਕਾਨੂੰਨੀ ਪੱਖ ਜਿਹੜਾ ਹੈ ਉਹ ਦੇਖਣ ਵਾਲਾ ਹੈ। ਜਾਂ ਇਹ ਵੀ ਇੱਕ ਕੀ ਇਹ ਪ੍ਰੋਸੀਜਰ ਹੋਣਾ ਚਾਹੀਦਾ ਹੈ ਕਿ ਜਿੱਥੇ ਪਲਾਂਟ ਲੱਗਣਾ ਹੈ ਉਹ ਸ਼ੁਰੂ ਕਰਨ ਤੋਂ ਪਹਿਲਾਂ ਹੀ ਕੰਮ ਜਿਹੜਾ ਹੈ ਉਹ ਲੋਕਾਂ ਨੂੰ ਜਿਹੜਾ ਹੈ ਆਲੇ ਦੁਆਲੇ ਨੂੰ ਬਿਠਾ ਕੇ ਉਹਨਾਂ ਨੂੰ ਇਹਦਾ ਪੂਰਾ ਵੇਰਵਾ ਦੇ ਕੇ ਉਹਨਾਂ ਦੀ ਸਹਿਮਤੀ ਲੈ ਲਈ ਜਾਵੇ, ਤਾਂ ਕਿ ਬਾਅਦ ਦੇ ਵਿੱਚ ਕੋਈ ਅੜਚਨ ਨਾ ਆਵੇ। ਪਰ ਇਹ ਵੀ ਦੇਖਿਆ ਗਿਆ ਹੈ ਕਿ ਅਕਸਰ ਜੋ ਇਸ ਤਰ੍ਹਾਂ ਦੀ ਕੋਈ ਆਪਾਂ ਕਵਾਇਦ ਸ਼ੁਰੂ ਕਰਦੇ ਹਾਂ ਤਾਂ ਕਈ ਜਿਹੜੇ ਨੇ ਸ਼ਰਾਰਤੀ ਲੋਕ ਉਹਦੇ ਵਿੱਚੋਂ ਪੈਸਾ ਕਮਾਈ ਕਰਨ ਦੇ ਜਿਹੜੇ ਨੇ ਉਹ ਸਾਧਨ ਵੀ ਲੱਭ ਲੈਂਦੇ ਨੇ।
ਇਸ ਤਰ੍ਹਾਂ ਦਾ ਇੱਕ ਇਤਰਾਜ਼ ਹੋਰ ਵੀ ਸੀਗਾ ਪਿੰਡ ਵਾਲਿਆਂ ਵੱਲੋਂ ਕਿ ਜੀ ਇੱਥੇ ਕੋਈ ਬੋਰਡ ਨਹੀਂ ਲਾਇਆ ਗਿਆ, ਚੁੱਪ ਚਪੀਤੇ ਸਾਨੂੰ ਧੋਖੇ 'ਚ ਰੱਖ ਕੇ ਇਹ ਜਿਹੜਾ ਪਲਾਂਟ ਬਣਾਇਆ ਗਿਆ ਹੈ। ਕੁਲਦੀਪ ਸਿੰਘ ਵੈਦ ਜੋ ਪੁਰਾਣੇ ਐਮਐਲਏ ਨੇ ਕਾਂਗਰਸ ਦੇ ਗਿੱਲ ਤੋਂ, ਉਹਨਾਂ ਨੇ ਵੀ ਇਹ ਕਿਹਾ ਕਿ ਸਾਨੂੰ ਲੂਪ 'ਚ ਕਿਉਂ ਨਹੀਂ ਰੱਖਿਆ ਇਹਨਾਂ ਨੇ ਜੇ ਪਲਾਂਟ ਲਾਉਣਾ ਸੀ। ਹੁਣ ਗੱਲ ਇਹ ਹੈ ਕਿ ਕੀ ਸਿਰਫ ਲੋਕਲ ਨੇਤਾਵਾਂ ਦੀ ਈਗੋ ਨੂੰ ਸੈਟੀਸਫਾਈ ਕਰਨ ਵਾਸਤੇ ਆਪਾਂ ਕਿਸੇ ਨਿਵੇਸ਼ਕ ਦਾ ਨੁਕਸਾਨ ਕਰ ਦੇਵਾਂਗੇ? ਕੀ ਵਾਤਾਵਰਨ ਦਾ ਇਹ ਮੁੱਦਾ ਐਡਾ ਵੱਡਾ ਨਹੀਂ ਹੈ ਕਿ ਜੇ ਉਹਦਾ ਕੋਈ ਚੰਗਾ ਤੇ ਸਥਾਈ ਹੱਲ ਨਿਕਲਦਾ ਹੈ ਤੇ ਉਹਦੇ ਨਾਲ ਜਿਹੜਾ ਹੈ ਪੰਜਾਬ ਦੀ ਇੱਕ ਸਮੱਸਿਆ ਪੋਲਿਊਸ਼ਨ ਦੀ, ਪ੍ਰਦੂਸ਼ਣ ਦੀ ਦੂਰ ਹੁੰਦੀ ਹੈ, ਕੀ ਉਹਨੂੰ ਆਪਾਂ ਨੂੰ ਸਹਿਯੋਗ ਨਹੀਂ ਦੇਣਾ ਚਾਹੀਦਾ ਹੈ ਇਸ ਤਰ੍ਹਾਂ ਦੇ ਕੰਮ ਵਾਸਤੇ, ਨਾ ਕਿ ਉਹਦੇ ਕੰਮ ਦੇ ਵਿੱਚ ਅੜਿੱਕਾ ਲਾਉਣਾ ਚਾਹੀਦਾ ਹੈ? ਤੀਸਰੀ ਗੱਲ, ਜੇ ਪ੍ਰਾਈਵੇਟ ਕੰਪਨੀਆਂ ਦਾ ਨਿਵੇਸ਼ ਇਸ ਤਰ੍ਹਾਂ ਆਪਾਂ ਰੋਲਾਂਗੇ, ਖਰਾਬ ਕਰਾਂਗੇ, ਇਹ ਆਪਾਂ ਕਿਵੇਂ ਫਿਰ ਇਸ ਨੂੰ ਆਪਾਂ ਇਹ ਉਮੀਦ ਰੱਖਾਂਗੇ ਜਾਂ ਆਸ ਰੱਖਾਂਗੇ ਕਿ ਹੋਰ ਲੋਕ ਆ ਕੇ ਜਿਹੜੇ ਨੇ ਉਹ ਕਰੋੜਾਂ ਰੁਪਏ ਇੱਥੇ ਆ ਕੇ ਨਿਵੇਸ਼ ਕਰਨ ਤੇ ਸਾਡਾ ਰੁਜ਼ਗਾਰ ਜਿਹੜਾ ਹੈ ਸਾਡੇ ਬੱਚਿਆਂ ਨੂੰ ਉਹ ਪੈਦਾ ਕਰਕੇ ਦੇਣ ਜੀ? ਕਿਉਂ ਆਉਣਗੇ ਉਹ ਲੋਕ ਜੇ ਉਹਨਾਂ ਨੂੰ ਪਤਾ ਹੈ ਕਿ ਇੱਥੇ ਕੋਈ ਵੀ ਕੰਮ ਕਰਾਂਗੇ ਤਾਂ ਉਸ ਤੋਂ ਪਹਿਲਾਂ ਜਿਹੜਾ ਹੈ ਧਰਨੇ ਪ੍ਰਦਰਸ਼ਨ ਜਾਂ ਇਸ ਤਰ੍ਹਾਂ ਦੀਆਂ ਸਰਕਾਰਾਂ ਦਾ ਨਾਕਾਮਯਾਬ ਹੋਣਾ ਕਿ ਉਹ ਕੁਝ ਲੋਕਾਂ ਨੂੰ ਬਿਠਾ ਕੇ ਸਮਝਾ ਸਕਣ ਕਿ ਇਸ ਚੀਜ਼ ਦੇ ਫਾਇਦੇ ਕੀ ਨੇ ਜਾਂ ਨੁਕਸਾਨ ਜੋ ਕਹਿ ਰਹੇ ਨੇ ਉਹ ਉਹ ਨਹੀਂ ਹੈਗੇ। ਸੋ ਇਹ ਜਿਹੜੇ ਨੇ ਵੱਡੇ ਪ੍ਰਸ਼ਨ ਨੇ ਉਹ ਇਸ ਮਸਲੇ ਤੋਂ ਉੱਠ ਕੇ ਸਾਹਮਣੇ ਆਉਂਦੇ ਨੇ, ਜਿਹੜੇ ਸਰਕਾਰ ਨੂੰ ਸ਼ਾਇਦ ਜਲਦੀ ਐਡਰੈਸ ਕਰਨੇ ਚਾਹੀਦੇ ਨੇ। ਉਹ ਲੋੜ ਹੀ ਨਹੀਂ ਪੈਣੀ ਚਾਹੀਦੀ ਕਿ ਤਿੰਨ ਤਿੰਨ ਸਾਲ ਦਾ ਲੰਮਾ ਜਿਹੜਾ ਵਕਫਾ ਹੈ ਉਹ ਲੰਘ ਜਾਵੇ ਕਿ ਕਿਸੇ ਬੰਦੇ ਨੇ ਕਰੋੜਾਂ ਰੁਪਏ ਲਾਏ ਨੇ ਤੇ ਉਸ ਸਮੱਸਿਆ ਦਾ ਹੱਲ ਜਿਹੜਾ ਹੈ ਸਰਕਾਰ ਲੈਵਲ ਤੇ ਕੱਢਿਆ ਨਾ ਜਾ ਸਕੇ। ਤਿੰਨ ਸਾਲ ਬਹੁਤ ਲੰਬਾ ਜਿਹੜਾ ਸਮਾਂ ਹੁੰਦਾ ਹੈ ਕਿਸੇ ਵੀ ਸਮੱਸਿਆ ਦਾ ਹੱਲ ਕੱਢਣ ਲਈ। ਸੋ ਇਹਨਾਂ ਚੀਜ਼ਾਂ ਦੇ ਉੱਤੇ ਸਰਕਾਰਾਂ ਨੂੰ ਤੇ ਲੋਕਾਂ ਨੂੰ, ਸਾਨੂੰ ਸਾਰਿਆਂ ਨੂੰ ਵਿਚਾਰ ਕਰਨੀ ਚਾਹੀਦੀ ਹੈ। ਮੀਡੀਆ ਨੂੰ ਵੀ ਸ਼ਾਇਦ ਇਹਨਾਂ ਮਸਲਿਆਂ ਨੂੰ, ਇਹਨਾਂ ਜੋ ਉਹਨਾਂ ਦੇ ਨਜ਼ਰ 'ਚ ਸ਼ਾਇਦ ਛੋਟੇ ਮਸਲੇ ਨੇ ਉਹਨਾਂ ਨੂੰ, ਲੇਕਿਨ ਵਾਤਾਵਰਨ ਤੇ ਜਾਂ ਇਹਨਾਂ ਚੀਜ਼ਾਂ ਤੇ ਇਹਨਾਂ ਦਾ ਅਸਰ ਦੇਖਦੇ ਹੋਏ ਜੋ ਆਪਾਂ ਗੱਲਾਂ ਕਰ ਰਹੇ ਹਾਂ ਜਾਂ ਇਨਵੈਸਟਮੈਂਟ ਦੇ ਜਿਹੜਾ ਸਕੋਪ ਹੈ ਉਹਨਾਂ ਨੂੰ ਵੀ ਦੇਖਦੇ ਹੋਏ ਸ਼ਾਇਦ ਇਹ ਮੁੱਦੇ ਨੇ ਜਿਹੜੇ ਉਹ ਸਮੇਂ-ਸਮੇਂ ਤੇ ਚੱਕਦੇ ਰਹਿਣਾ ਚਾਹੀਦਾ ਹੈ ਤਾਂ ਕਿ ਇਹ ਸਰਕਾਰਾਂ ਦੇ ਧਿਆਨ 'ਚ ਜ਼ਿਆਦਾ ਆਉਣ ਤੇ ਛੇਤੀ ਇਹਨਾਂ ਦਾ ਹੱਲ ਜਿਹੜਾ ਹੈ ਉਹ ਲੱਭਿਆ ਜਾ ਸਕੇ। ਧੰਨਵਾਦ।